ਕੀ ਨਾਂ ਹੈ?
ਮੇਰਾ ਨਾਮ ਗੁਰਕੀਰਤ ਸਿੰਘ ਹੈ।
ਹਾਂਜੀ।
ਮੈਂ ਪਾਂਸ਼ਟਾ ਦੇ ਸ਼੍ਰੀ ਗੁਰੂ ਹਰਗੋਬਿੰਦ ਸਿੱਖ ਮਿਸ਼ਨ ਪਬਲਿਕ ਸਕੂਲ ਵਿੱਚ ਪੜ੍ਹਦਾ ਹਾਂ, 10ਵੀਂ ਜਮਾਤ ਵਿੱਚ। ਪਿਛਲੇ ਕੁਝ ਦਿਨਾਂ ਪਹਿਲਾਂ ਸਾਡੇ ਸਕੂਲ ਤੋਂ ਸਰਦਾਰ ਦਲੀਪ ਸਿੰਘ ਮੈਮੋਰੀਅਲ ਖਾਲਸਾ ਕਾਲਜ ਡੁਮੇਲੀ ਨੂੰ ਗਏ ਸਨ ਪ੍ਰਤੀਯੋਗਿਤਾਵਾਂ ਲਈ। ਉਸ ਵਿੱਚ ਮੇਰਾ ਕੰਪਿਊਟਰ ਟਾਈਪਿੰਗ ਵਿੱਚ ਪਹਿਲਾ ਸਥਾਨ ਆਇਆ ਹੈ। ਮੈਂ ਇਸ ਕਰਕੇ ਆਪਣੇ ਟੀਚਰ ਸਾਹਿਬਾਨ, ਪ੍ਰਬੰਧਕ ਕਮੇਟੀ ਅਤੇ ਪ੍ਰਿੰਸੀਪਲ ਸਾਹਿਬਾਨ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ ਹਾਂ ਕਿ ਉਹਨਾਂ ਨੇ ਸਾਨੂੰ ਮੌਕਾ ਦਿੱਤਾ ਪ੍ਰਤੀਯੋਗਿਤਾਵਾਂ ਵਿੱਚ ਜਾਣ ਦਾ। ਉਹਨਾਂ ਦੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਗੁਰਲੀਨ ਕੌਰ ਹੈ ਅਤੇ ਮੈਂ ਸ਼੍ਰੀ ਗੁਰੂ ਹਰਗੋਬਿੰਦ ਸਿੱਖ ਮਿਸ਼ਨਰੀ ਪਬਲਿਕ ਸਕੂਲ ਪਾਂਸ਼ਟਾ ਦੀ ਵਿਦਿਆਰਥਣ ਹਾਂ। ਮੈਂ ਅੱਠਵੀਂ ਜਮਾਤ ਵਿੱਚ ਪੜ੍ਹਦੀ ਹਾਂ। ਪਿਛਲੇ ਦਿਨੀਂ ਡੁਮੇਲੀ ਹੋਏ ਕੰਪੀਟੀਸ਼ਨ ਵਿੱਚ ਮੈਂ ਪਹਿਲਾ ਸਥਾਨ ਪ੍ਰਾਪਤ ਕੀਤਾ, ਜਿਸ ਕਰਕੇ ਮੈਨੂੰ ਬਹੁਤ ਖੁਸ਼ੀ ਹੋਈ। ਸਤਿਕਾਰਯੋਗ ਪ੍ਰਿੰਸੀਪਲ ਸਾਹਿਬਾਨ, ਅਧਿਆਪਕ ਸਾਹਿਬਾਨ ਅਤੇ ਕਮੇਟੀ ਮੈਂਬਰਸ ਵੱਲੋਂ ਸਾਡਾ ਬਹੁਤ ਸਤਿਕਾਰ ਕੀਤਾ ਗਿਆ। ਅਸੀਂ ਇਹ ਚਾਹੁੰਦੇ ਹਾਂ ਕਿ ਅੱਗੇ ਤੋਂ ਵੀ ਅਜਿਹੇ ਕੰਪੀਟੀਸ਼ਨਾਂ ਵਿੱਚ ਭਾਗ ਲਈਏ ਅਤੇ ਹੋਰ ਵੱਧ ਤੋਂ ਵੱਧ ਪ੍ਰਾਈਜ਼ ਲੈ ਕੇ ਸਾਡਾ ਸਕੂਲ ਦਾ ਨਾਮ ਰੌਸ਼ਨ ਹੋਵੇ। ਧੰਨਵਾਦ।
ਮੇਰਾ ਨਾਮ ਸਿਮਰਨਜੀਤ ਹੈ ਅਤੇ ਮੈਂ ਸ਼੍ਰੀ ਗੁਰੂ ਹਰਗੋਬਿੰਦ ਸਿੱਖ ਮਿਸ਼ਨਰੀ ਪਬਲਿਕ ਸਕੂਲ ਦੀ ਵਿਦਿਆਰਥੀ, 10ਵੀਂ ਕਲਾਸ ਦੀ ਵਿਦਿਆਰਥੀ ਹਾਂ ਅਤੇ ਸਾਡਾ 23 ਤਰੀਕ ਨੂੰ ਖਾਲਸਾ ਕਾਲਜ ਦੇ ਵਿੱਚ ਭਾਸ਼ਣ ਪ੍ਰਤੀਯੋਗਿਤਾ ਹੋਈ ਸੀ, ਜਿਸ ਵਿੱਚ ਮੈਂ ਇੰਦਰਪ੍ਰੀਤ ਮੈਮ ਦੇ ਪੂਰੇ ਦੇ ਪੂਰੇ ਸਹਿਯੋਗ ਦੇ ਨਾਲ ਪਹਿਲਾ ਸਥਾਨ ਪ੍ਰਾਪਤ ਕੀਤਾ ਅਤੇ ਅਧਿਆਪਿਕਾ ਸਾਹਿਬਾਨ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਅਤੇ ਮੈਂ ਆਸ ਕਰਦੀ ਹਾਂ ਸਾਨੂੰ ਉਹ ਅੱਗੇ ਤੋਂ ਇੱਦਾਂ ਦੇ ਹੀ ਕੰਪੀਟੀਸ਼ਨ ਮਿਲਦੇ ਰਹਿਣ ਅਤੇ ਅਸੀਂ ਉਹਨਾਂ ਦੇ ਵਿੱਚ ਉਹਨਾਂ ਦੇ ਸਹਿਯੋਗ, ਸਾਰੇ ਅਧਿਆਪਿਕਾ ਦੇ ਸਹਿਯੋਗ ਦੇ ਨਾਲ ਪਹਿਲਾ ਸਥਾਨ ਪ੍ਰਾਪਤ ਕਰੀਏ।
ਕਿਸੇ ਕੁੜੀ ਦੇ ਦੋ ਹੀ ਆ।
ਸਲਾਦ ਕੱਟਣਾ ਤੇ ਸਜਾਉਣਾ ਵਿੱਚ। Second class. Gursewak Singh. Gurpreet. Prabhjot.
Very good.
ਇਹ ਜਿਹੜਾ ਬੱਚਾ ਪਹਿਲਾਂ ਸੀ ਨਾ, ਉਹਦੀ ਫੋਟੋ ਨਹੀਂ ਖਿੱਚ ਸਕਿਆ, ਇਹਨੂੰ ਬੜੇ ਟਾਈਮ ਬੁਲਾ ਕੇ ਦੁਬਾਰਾ ਖੜਾ ਕਰ।
ਅਰਮਾਨ।
ਜਿਹੜਾ ਪਹਿਲਾਂ ਸੀ ਅਰਮਾਨ ਸੀ।
ਲੈ ਕੇ ਆ ਜਾਓ।
ਹਾਂ, ਇਹ।
ਅਰਮਾਨ ਸਿੱਧੇ ਹੋ।
Thank you.